ਇਹਨਾਂ ਨੇ ਬਹੁਤ ਹੀ ਸ਼ਲਾਘਾਯੋਗ ਜਿਹੜਾ ਅੱਜ ਇਹ ਕਾਰਜਕ੍ਰਮ ਰੱਖਿਆ, ਜਿਹਦੇ ਵਿੱਚ ਜ਼ਰੂਰਤਮੰਦ ਭੈਣਾਂ ਨੂੰ ਰਾਸ਼ਨ ਵਿਤਰਨ ਔਰ ਜ਼ਰੂਰਤਮੰਦ ਸਾਥੀਆਂ ਨੂੰ ਜਿਹੜਾ ਇਹ ਦਵਾਈਆਂ ਵੀ ਮੁਫਤ ਦੇ ਰਹੇ। ਔਰ ਮੈਂ ਦੇਖ ਰਿਹਾ ਕਿ ਬਲੱਡ ਡੋਨੇਸ਼ਨ ਕੈਂਪ ਵੀ ਇਹਨਾਂ ਨੇ ਲਗਾਇਆ, ਉਹਦੇ ਵਿੱਚ ਬਹੁਤ ਹੀ ਸਾਡੇ ਪਦਮ ਸ਼੍ਰੀ ਸ਼੍ਰੀ ਵਿਜੇ ਚੋਪੜਾ ਜੀ। ਔਰ ਇਹ ਕਾਰਜਕ੍ਰਮ ਜਿਹੜਾ ਮੈਨੂੰ ਪਤਾ ਲੱਗਿਆ ਹਰ ਮਹੀਨੇ ਲਗਾਤਾਰ ਇਹ ਕੰਟੀਨਿਊ ਰੱਖਦੇ ਆ। ਔਰ ਸਾਡੇ ਆਮ ਆਦਮੀ ਪਾਰਟੀ ਦੇ ਬਹੁਤ ਹੀ ਸੀਨੀਅਰ ਲੀਡਰ, ਸਾਡੇ ਸਤਿਕਾਰਯੋਗ ਵੱਡੇ ਵੀਰ ਸਾਡੇ ਸ਼ਰਮਾ ਜੀ, ਔਰ ਹਮੇਸ਼ਾ ਇਹਨਾਂ ਦੀ ਔਰ ਇਹ ਸਾਰੀ ਸੁਸਾਇਟੀ ਦੀ ਇਹਨਾਂ ਦੀ ਬੜੀ ਹੀ ਸਮਾਜ ਨੂੰ ਯੋਗਦਾਨ ਰਿਹਾ। ਔਰ ਮੈਂ ਆਪਣੇ ਵੱਲੋਂ ਔਰ ਸਾਡੀ ਜਿੰਨੇ ਕੌਂਸਲਰ ਸਾਥੀ ਹੈ, ਸਾਡੀ ਸਮੁੱਚੀ ਕਾਰਪੋਰੇਸ਼ਨ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੰਗਲ ਸ਼ੁਭ ਕਾਮਨਾਵਾਂ ਦਿੰਦਾ ਔਰ ਅੱਗੇ ਅਰਦਾਸ ਕਰਦਾ ਹੈ ਕਿ ਇਹਨਾਂ ਭਰਾਵਾਂ ਨੂੰ ਅੱਛੀ ਸਿਹਤ ਦੇਣ ਔਰ ਹੋਰ ਬਲ ਬਖਸ਼ਣ, ਤਾਂ ਕਿ ਇਸ ਤਰੀਕੇ ਦੇ ਨਾਲ ਇਹ ਸਮਾਜ ਦੀ ਸੇਵਾ ਕਰਦੇ ਰਹਿਣ। ਔਰ ਸਾਡੇ ਸਤਿਕਾਰਯੋਗ ਆਦਰਨੀਯ ਜਿਹੜਾ ਸਾਡਾ ਬਾਊ ਵਿਜੇ ਚੋਪੜਾ ਜੀ ਪਦਮ ਸ਼੍ਰੀ ਹੈ, ਇਹਨਾਂ ਦੇ ਹਮੇਸ਼ਾ ਪ੍ਰੇਰਨਾ ਸਮਾਜ ਦੇ ਇਦਾਂ ਦੇ ਕੰਮਾਂ ਦੇ ਲਈ ਇਹਨਾਂ ਨੇ ਹਮੇਸ਼ਾ ਦਿੱਤੀ ਹੈ ਸਾਰੇ ਸਾਥੀਆਂ ਨੂੰ, ਔਰ ਇਹਨਾਂ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਸਾਰਿਆਂ ਤੇ ਬਣਿਆ ਰਹੇ ਔਰ ਨਿਰੰਤਰ ਅਸੀਂ ਸਮਾਜ ਦੀ ਸੇਵਾ ਕਰਦੇ ਰਹੀਏ। ਬਹੁਤ ਬਹੁਤ
ਕਰ ਦਈਏ ਸ਼ੁਰੂ?
ਹਾਂਜੀ, ਹਾਂਜੀ।
ਅੱਜ ਐਂਟੀ ਕਰਪਸ਼ਨ ਸੁਸਾਇਟੀ ਵੱਲੋਂ ਰਾਸ਼ਨ ਵੰਡ ਸਮਾਰੋਹ ਹੋ ਰਿਹਾ ਹੈ। 130ਵਾਂ ਜਿਹੜਾ ਰਾਸ਼ਨ ਵੰਡ ਸਮਾਰੋਹ ਹੈ, ਇਹਦੀ ਅਧਿਅਕਸ਼ਤਾ ਬਾਬੂ ਵਿਜੇ ਚੋਪੜਾ ਜੀ ਦੀ ਨਾਮ ਦੀ ਸੈਕਟਰੀ ਨੇ, ਇਹਨਾਂ ਨੇ ਕੀਤੀ ਹੈ। ਹਰ ਜਿਹੜੇ ਇੱਥੇ
ਲੋ ਜੀ, ਲੱਕੀ ਰਾਜਾ ਸੂਫੀ ਜਿਨ੍ਹਾਂ ਨੇ ਇੱਥੇ ਆਪਣਾ ਪ੍ਰੋਗਰਾਮ ਤੁਹਾਡੇ ਲਈ ਪੇਸ਼ ਕੀਤਾ।
ਇੱਥੇ ਸਾਰੇ ਬਹੁਤ ਵਧੀਆ ਜੀ ਰਾਸ਼ਨ ਵੰਡ ਸਮਾਰੋਹ ਕੀਤਾ, ਨਾਲ ਇੱਥੇ ਮੈਡੀਕਲ ਕੈਂਪ ਲਾਇਆ ਤੇ ਜਿਹੜੇ ਸੁਰਿੰਦਰ ਸਿੰਘ ਕੈਰੋਂ ਜੀ ਨੇ, ਜਿਹੜੇ ਆਪਣੀ ਟੀਮ ਸਾਰੀ ਨਾਲ ਲੈ ਕੇ ਜਿਹੜੇ ਸਮਾਜ ਸੇਵਾ ਦੇ ਬਹੁਤ ਹੀ ਵਧੀਆ ਕੰਮ ਕਰਦੇ ਨੇ ਕਿ ਹਰ ਜਗ੍ਹਾ ਜਿੱਥੇ ਵੀ ਕਿਤੇ ਸਮਾਜ ਤੇ ਤਰਾਸਦੀ ਆਉਂਦੀ ਹੈ ਤੇ ਆ ਕੇ ਸਮਾਜ ਦੇ ਨਾਲ ਖੜੇ ਹੁੰਦੇ ਨੇ। ਮੈਂ ਐਂਟੀ ਕਰਪਸ਼ਨ ਸੁਸਾਇਟੀ, ਸੁਰਿੰਦਰ ਸਿੰਘ ਕੈਰੋਂ, ਉਹਨਾਂ ਦੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਮਾਜ ਦੇ ਜਿਹੜੇ ਲੋਕਾਂ ਦੀ ਮਦਦ ਕਰਦੇ ਨੇ, ਚੰਗੇ ਕੰਮਾਂ 'ਚ ਆ ਕੇ ਸਮਾਜ ਵਾਸਤੇ ਖੜੇ ਹੁੰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ, ਢੱਲ ਸਾਹਿਬ, ਨਾਰਥ ਹਲਕੇ ਦੇ ਵਿੱਚ ਇੱਕ ਐਸੀ ਇਹੋ ਹੀ ਸੰਸਥਾ ਹੈ ਕਿ ਜਿਹੜੀ ਬਹੁਤ ਭਲਾਈ ਦੇ ਕੰਮ ਕਰਦੀ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਜੀ ਬਿਲਕੁਲ, ਮੈਂ ਤਾਂ ਆਲਰੇਡੀ ਕਹਿ ਰਿਹਾ ਜੀ, ਮੈਂ ਤਾਂ ਜਦੋਂ ਦਾ ਕੈਰੋਂ ਸਾਹਿਬ ਨੂੰ ਜਾਣਦਾ ਵਾਂ, ਇਹ ਸੰਸਥਾ ਕੈਰੋਂ ਸਾਹਿਬ ਦੀ ਜਿਹੜੀ ਸੰਸਥਾ, ਇਹਨਾਂ ਦੀ ਟੀਮ ਹੈ, ਬਹੁਤ ਹੀ ਭਲਾਈ ਦੇ ਕੰਮ, ਇਕੱਲੇ ਰਾਸ਼ਨ ਵੰਡ ਸਮਾਰੋਹ ਨਹੀਂ, ਹੋਰ ਜਿਹੜੇ ਸਮਾਜ ਦੇ ਅਲੱਗ-ਅਲੱਗ ਜਿਹੜੇ ਕੰਮ ਨੇ, ਹਰ ਕੰਮ ਦੇ ਵਿੱਚ ਹਿੱਸਾ ਲੈਂਦੇ।
ਤੇ ਤੁਹਾਡਾ ਇਸ ਦੇ ਵਿੱਚ ਕੀ ਯੋਗਦਾਨ ਹੋਏਗਾ?
ਸਾਡਾ ਸਾਰਾ ਹੀ ਯੋਗਦਾਨ ਹੈ।
ਕੁਝ ਖਾਸ?
ਅੱਜ 130ਵਾਂ ਰਾਸ਼ਨ ਵੰਡ ਸਮਾਰੋਹ ਕਰਵਾਇਆ ਗਿਆ, ਜਿਹਦੇ ਵਿੱਚ ਅੱਜ ਲੋੜਵੰਦ ਪਰਿਵਾਰਾਂ ਨੂੰ, 51 ਪਰਿਵਾਰਾਂ ਨੂੰ ਰਾਸ਼ਨ, 10 ਬਜ਼ੁਰਗਾਂ ਦਾ ਸਨਮਾਨਿਤ ਅਤੇ 10 ਬੱਚਿਆਂ ਨੂੰ ਵਜ਼ੀਫਾ ਔਰ ਕਿਤਾਬਾਂ, ਕਾਪੀਆਂ, ਸਾਰਾ ਕੁਝ ਦਿੱਤਾ ਗਿਆ।
ਇਹ ਸਾਡੀ ਪੂਰੀ ਟੀਮ ਜੋ ਭਾਰਤ ਦੀ, ਉਹ ਸਾਰੇ ਇਕੱਠੇ ਹੋ ਕੇ ਇਸ ਰਾਸ਼ਨ ਵੰਡ ਸਮਾਰੋਹ ਨੂੰ ਚਲਾਉਂਦੇ ਹਨ। ਹਰ ਸਾਲ ਦੀ ਤਰ੍ਹਾਂ 130ਵਾਂ ਰਾਸ਼ਨ ਅੱਜ ਸਾਲਾਨਾ ਜਿਹੜਾ ਸੀਗਾ ਉਹ ਕੀਤਾ ਗਿਆ। ਸ਼ੁਰੂ ਵਿੱਚ ਪੰਜ ਪਰਿਵਾਰ ਜਿਹੜੇ ਬਾਊ ਵਿਜੇ ਚੋਪੜਾ ਜੀ ਦੇ ਰਮਾਇਣ ਹੇਠਾਂ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਗਿਆ ਸੀ। ਅੱਜ ਅਸੀਂ ਕੌਣ ਆ ਰਾਸ਼ਨ ਦੇਣ ਵਾਲੇ? ਇਹ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਹੀ ਜਿਹੜਾ ਰਾਸ਼ਨ ਵੰਡ ਸਮਾਰੋਹ ਕੀਤਾ ਜਾਂਦਾ ਹੈ, ਗੁਰੂ ਦੀ ਕਿਰਪਾ ਦੇ ਨਾਲ ਹੀ ਇਹ ਸਾਰਾ ਕੰਮ ਕੀਤਾ ਜਾਂਦਾ ਹੈ। ਪਰ ਅਸੀਂ ਨਹੀਂ ਕਰ ਸਕਦੇ, ਸਾਡੀ ਪੂਰੀ ਟੀਮ ਸਾਰਾ ਰਲ ਮਿਲ ਕੇ ਕੰਮ ਕਰਦੀ ਹੈ। ਤੇ ਬਲੱਡ ਕੈਂਪ ਵੀ ਅੱਜ ਬੱਚਿਆਂ ਨੇ, 35-40 ਬੱਚਿਆਂ ਨੇ ਬਲੱਡ ਡੋਨੇਸ਼ਨ ਦਿੱਤੀ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਰਤਨ ਹਸਪੀਟਲ ਤੋਂ ਡਾਕਟਰ ਸਾਹਿਬ ਆਏ ਸਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਲਲਿਤ ਲਵਲੀ ਜੀ ਨੇ ਬੜਾ ਸਾਥ ਦਿੱਤਾ, ਮੈਡੀਕਲ ਕੈਂਪ ਲਵਾ ਕੇ ਲੋਕਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਹਨ। ਉਹ ਸਾਡੇ ਵਿੱਚ ਸਾਡੇ ਮਹਾਂਪੁਰਸ਼ ਸੰਤ ਬਾਬਾ ਸਤਨਾਮ ਸਿੰਘ ਜੀ ਨਰੂੜ ਤੋਂ, ਉਹਨਾਂ ਨੇ ਵੀ ਆਸ਼ੀਰਵਾਦ ਦਿੱਤਾ ਸਾਨੂੰ। ਉਹਨਾਂ ਦੀ ਰਮਾਇਣ ਹੇਠਾਂ ਹੀ ਇਹ ਸਾਰਾ ਕੰਮ ਜਿਹੜਾ ਹੈ, ਅਸੀਂ ਬਚਪਨ ਤੋਂ ਸਾਡਾ ਪਰਿਵਾਰ, ਸਾਡੇ ਪਿਤਾ ਜੀ ਉਹਨਾਂ ਦੇ ਨਾਲ ਰਹੇ ਹਨ ਅਤੇ ਜਦੋਂ ਵੀ ਕੋਈ ਸਮਾਗਮ ਹੁੰਦਾ ਹੈ, ਅਸੀਂ ਉਹਨਾਂ ਤੋਂ ਪੁੱਛ ਕੇ ਹੀ ਇਹ ਸਾਰਾ ਪ੍ਰੋਗਰਾਮ ਕਰਾਉਂਦੇ ਹਾਂ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਬਾਬਾ ਜੀ ਦਾ। ਔਰ ਸਾਡੀ ਜਿਹੜੀ ਸੰਸਥਾ ਹੈ, ਉਹਨੇ ਇੱਕ ਬੀੜਾ ਹੋਰ ਚੁੱਕਿਆ ਹੈ ਕਿ ਅਸੀਂ ਲੋੜਵੰਦ ਜਿਹੜੇ ਪਰਿਵਾਰ ਹਨ, ਸਾਡਾ ਵੀ ਪਤਾ ਨਹੀਂ ਅਸੀਂ ਅੱਜ ਹੈਗੇ ਜਾਂ ਕੱਲ੍ਹ ਨਹੀਂ ਹੈਗੇ, ਉਸ ਲੋੜਵੰਦ ਪਰਿਵਾਰ ਜਿਨ੍ਹਾਂ ਦੇ ਬੱਚੇ ਪਿੱਛੇ ਦੀ ਡੈਥ ਹੋ ਗਈ ਹੈ, ਮਾਂ ਪਿਓ ਦੀ, ਬੱਚੇ ਦੀ ਡੈਥ ਹੋ ਗਈ ਸੀ ਕਰਤਾਰਪੁਰ ਦੇ ਲਾਗੇ। ਸਾਨੂੰ ਉੱਥੋਂ ਮੈਸੇਜ ਆਇਆ ਕਿ ਵੀਰੇ ਸੰਸਕਾਰ ਵਾਸਤੇ ਪੈਸੇ ਨਹੀਂ ਹੈ, ਅਸੀਂ ਉਹ ਵੀ ਸੰਸਕਾਰ ਕੀਤਾ। ਪੰਜ ਸੰਸਕਾਰ ਜਿਹੜੇ ਹੈ ਉਹ ਸਾਡੇ ਐਂਟੀ ਕ੍ਰਾਈਮ ਨੇ ਕੀਤੇ ਹਨ। ਹੋਰ ਵੀ ਅਸੀਂ ਦਵਾਈਆਂ, ਪੜ੍ਹਾਈਆਂ ਔਰ ਬੱਚਿਆਂ ਦੇ ਜਿੱਥੇ ਵੀ ਸਾਡੀ ਐਂਟੀ ਕ੍ਰਾਈਮ ਨੂੰ ਲੋੜ ਪੈਂਦੀ ਹੈ, ਉਹ ਵੀਰ ਸਾਨੂੰ ਸਾਡੇ ਦਫ਼ਤਰ ਆ ਕੇ ਦੱਸਣ, ਅਸੀਂ ਉਹ ਬੱਚਿਆਂ ਦੇ ਵਿਆਹ ਵੀ ਜਿੰਨੀ ਰਸਦ ਹੁੰਦੀ ਹੈ ਉਹਨੂੰ ਦਿੰਦੇ ਹਾਂ। 30-35 ਬੱਚਿਆਂ ਦੇ ਜਿਹੜੇ ਪਰਿਵਾਰਾਂ ਨੂੰ ਸਾਡੀ ਐਂਟੀ ਕ੍ਰਾਈਮ ਜਿਹੜੀ ਹੈ ਉਹ ਜਿੰਨਾ ਵੀ ਖਰਚਾ ਹੋਇਆ ਸੀ ਸਾਰਾ ਦਿੰਦੀ ਹੈ। ਬਾਕੀ ਕਿਸੇ ਬੱਚੀ ਦਾ ਉਹਦੇ ਵਿਆਹ ਕਰਾਉਣਾ ਹੋਵੇ, ਕੁਛ ਵੀ ਹੈ, ਉਹ ਅਸੀਂ ਮੰਦਿਰ ਦੇ ਵਿੱਚ ਵੀ ਕਰਦੇ ਹਾਂ, ਗੁਰਦੁਆਰੇ ਦੇ ਵਿੱਚ ਵੀ ਕਰਦੇ ਹਾਂ, ਪਰ 21 ਪਰਿਵਾਰ ਉਹਨਾਂ ਦੇ, 21 ਉਹਨਾਂ ਦੇ, ਅਸੀਂ ਲਾਵਾਂ ਫੇਰਿਆਂ ਤੱਕ ਸਾਰਾ ਕੁਝ ਜੋ ਵੀ ਖਰਚਾ ਹੋਏਗਾ ਐਂਟੀ ਕ੍ਰਾਈਮ ਸਾਡੀ ਦਿੰਦੀ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪਣੀ ਸਾਰੀ ਕਮੇਟੀ ਦਾ, ਜਿਨ੍ਹਾਂ ਨੇ ਪੂਰਾ ਅੱਜ ਹਫ਼ਤਾ 10 ਦਿਨ ਪੂਰਾ ਸਾਥ ਦੇ ਕੇ ਇਹ ਜਿਹੜਾ ਕੰਮ ਸੀ ਪੂਰਾ ਸਿਰੇ ਚਾੜ੍ਹਿਆ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ।
ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਜਿਹੜੇ ਅੱਜ ਬੱਚਿਆਂ ਨੂੰ ਤੁਸੀਂ ਵਜ਼ੀਫਾ ਦਿੱਤਾ ਹੈ, ਹਰ ਮਹੀਨੇ ਦਿੱਤਾ ਜਾਊਗਾ ਕਿ ਜਾਂ ਸਾਲ ਬਾਅਦ ਦਿੱਤਾ ਜਾਊਗਾ?
ਇਹ ਸਾਲ ਬਾਅਦ ਦਿੱਤਾ ਜਾਂਦਾ ਜੀ ਵਜ਼ੀਫਾ। ਬਾਊ ਜੀ ਦੇ ਕਹਿਣ ਤੇ ਉਹਨਾਂ ਨੂੰ ਕਿਤਾਬਾਂ ਦਿੱਤੀਆਂ, ਪੈਨ ਦਿੱਤੇ ਹੈ, ਬੈਗ ਦਿੱਤੇ ਹੈ, ਉਹਨਾਂ ਨੂੰ ਵਜ਼ੀਫਾ ਦਿੱਤਾ ਹੈ ਕਿ ਛੋਟੇ ਬੱਚਿਆਂ ਨੂੰ ਜਿਹੜਾ ਹੌਸਲਾ ਅਫਜ਼ਾਈ ਹੋਵੇ ਕਿ ਬੱਚੇ ਸਾਡੇ ਪੜ੍ਹਨ। ਗੁਰਮੀਤ ਸਿੰਘ ਜੀ ਸਾਡੇ ਸੈਕਟਰੀ ਹੈ, ਜਿਨ੍ਹਾਂ ਨੇ ਬੱਚਿਆਂ ਨੇ ਕੀਰਤਨ ਕੀਤਾ, ਉਹਨਾਂ ਨੂੰ ਬਹੁਤ ਵਧਾਈ ਦਿੰਦੇ ਆ ਕਿ ਸਾਡੇ ਬੱਚਿਆਂ ਨੂੰ ਕੀਰਤਨ ਵੀ ਸਿੱਖ ਕੇ ਮਹਾਰਾਜ ਦੇ ਲੜ ਲੱਗਣਾ ਚਾਹੀਦਾ ਹੈ। ਮੈਂ ਇੰਨੀਆਂ ਗੱਲਾਂ ਕਹਿੰਦਾ, ਤੁਹਾਡਾ ਪ੍ਰੈਸ ਮੀਡੀਆ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਇਹ ਖਬਰ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ। ਔਰ ਸਾਡੀਆਂ ਭੈਣ ਜੀਆਂ ਆਈਆਂ ਸਾਰੀਆਂ, ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈ, ਇੱਦਾਂ ਹੀ ਨਾਲ ਹੋ ਕੇ।